ਰਾਮਗੜ੍ਹੀਆ ਕਮੇਟੀ ਤੋਂ ਪਤਾ ਕੀਤਾ।
ਹਾਂਜੀ।
ਬਈ ਉਹ ਤੁਹਾਡੀ ਪੂਰੀ ਮਦਦ ਕਰ ਰਹੀ ਆ।
ਬਿਲਕੁਲ ਕਰ ਰਹੀ ਹੈ ਜੀ।
ਫਿਰ ਆਪਾਂ ਜਿਹੜੇ ਬਿਆਨ ਦਿੱਤੇ ਆ, ਫਿਰ ਆਪਾਂ ਉਹਨਾਂ ਦੇ ਵਿਰੁੱਧ ਕਿਉਂ ਦਿੱਤੇ ਆ? ਉਹਨਾਂ ਨੇ ਤਕਰੀਬਨ ਗੁਰਦੁਆਰਾ ਬਹੁਤ ਸੋਹਣਾ ਬਣਾਤਾ, ਅਸੀਂ ਅੰਦਰੋਂ ਦਿਖਾਤਾ ਆ।
ਬਿਲਕੁਲ ਠੀਕ ਹੈ ਜੀ।
ਤੇ ਤੁਹਾਡੇ ਲਈ ਵੀ ਕਮਰਾ ਮੇਰਾ ਖਿਆਲ ਬਹੁਤ ਵਧੀਆ ਬਣਾ ਰਹੇ ਆ।
ਹਾਂ, ਬਣਾ ਰਹੇ ਆ ਜੀ।
ਬਣਾ ਰਹੇ ਆ ਜੀ। ਤੇ ਚਲੋ ਆਪਾਂ ਮਤਲਬ ਜਿਹੜੀ ਹੁਣ ਕਮੇਟੀ ਆ, ਪ੍ਰਬੰਧਕ ਕਮੇਟੀ ਆ, ਤੇ ਆਪਾਂ ਉਹਨਾਂ ਨੂੰ ਕੀ ਕਹਾਂਗੇ ਜੀ?
ਹੁਣ ਬਿਲਕੁਲ ਸਹੀ ਹੈ ਇਸ ਵੇਲੇ, ਤੇ ਮੈਂ ਜੋ ਮੇਰੇ ਤੋਂ ਗਲਤ ਬਿਆਨ ਦੇ ਹੋਇਆ, ਜਾਣੇ ਅਣਜਾਣੇ 'ਚ, ਉਹ ਗਲਤ ਸਮਝਿਆ ਜਾਵੇ।
ਚਲੋ ਇਸ ਗੱਲ ਦੀ ਆਪਾਂ ਮਤਲਬ ਖਿਮਾ
ਮੈਂ ਮਾਫੀ ਮੰਗਦਾ, ਖਿਮਾ ਦੇ ਜਾਚਕ ਇਸ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਟਾਈਮ ਪਹਿਲਾਂ ਸਾਡੀ ਜਿਹੜੀ ਵੀਡੀਓ ਇੱਕ ਵਾਇਰਲ ਹੋਈ ਸੀ ਤੇ ਇਹ ਸਿੰਘ ਸਾਹਿਬ ਹੁਣਾਂ ਦੇ ਕੁਛ ਜਿਹੜੇ ਤੱਥ ਸੀਗੇ ਸਾਡੇ ਤੋਂ ਛੁਪਾਏ, ਤਾਂ ਉਹ ਜਿਹੜੇ ਤੱਥ ਆ ਅਸੀਂ ਉਹ ਪੂਰੇ ਨਹੀਂ ਕਰ ਸਕੇ। ਤੇ ਅਸੀਂ ਜਿਹੜੀ ਮੈਨੇਜਮੈਂਟ ਕਮੇਟੀ ਆ ਤੇ ਅਸੀਂ ਉਹਨਾਂ ਤੋਂ ਖਿਮਾ ਦੇ ਜਾਚਕ ਆ ਬਈ ਜਿਹੜੀ ਆ ਤੁਹਾਡਾ ਇੱਕ ਵਰਜਨ ਨਹੀਂ ਅਸੀਂ ਲੈ ਸਕੇ। ਤੇ ਅਸੀਂ ਜਦੋਂ ਹੁਣ ਕਮੇਟੀ ਨੂੰ ਮਿਲੇ ਆ, ਉਹਦੇ ਵਿੱਚ ਜਿਹੜੀਆਂ ਗੱਲਾਂ ਕੁਛ ਹੋਰ ਨਿਕਲੀਆਂ, ਸੱਚਾਈ ਕੁਛ ਹੋਰ ਨਿਕਲੀ ਆ, ਤੇ ਅਸੀਂ ਉਹਦੇ ਕਰਕੇ ਜਿਹੜੀ ਇਹ ਵੀਡੀਓ ਪਾ ਰਹੇ ਆ। ਤੇ ਭਾਈ ਸਾਹਿਬ ਦੇ ਜਿਹੜੇ ਬਿਆਨ ਆ ਉਹ ਤੁਹਾਨੂੰ ਵੀ ਸੁਣਾਵਾਂਗੇ, ਭਾਈ ਸਾਹਿਬ ਕੀ ਕਹਿੰਦੇ ਆ। ਤੇ ਬਾਬਾ ਜੀ, ਉਹ ਜਿਹੜੀ ਗਲਤੀ ਮਤਲਬ ਤੁਸੀਂ ਮਤਲਬ ਕੀਤੀ ਆ, ਉਹ ਕਿੱਦਾਂ ਮਤਲਬ?
ਗੱਲਬਾਤ ਹੋਈ, ਬਿਆਨ ਗਲਤ ਸਮਝਿਆ ਜਾਵੇ।
ਦੇਖੋ ਜੀ, ਅਸੀਂ ਵੀ ਜੇ ਸਾਡੀ ਭਾਵਨਾ ਜਿਹੜੀ ਸੀ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਨਹੀਂ ਸੀ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਠੇਸ ਪਹੁੰਚੇ। ਸਿਰਫ ਇਹ ਕਿ ਇਹਨਾਂ ਦੀ ਵੀਡੀਓ ਸਾਤੋਂ ਜਾਣੇ ਅਣਜਾਣੇ ਲੱਗ ਗਈ ਤੇ ਅਸੀਂ ਉਸ ਗੱਲ ਦੀ ਖਿਮਾ ਜਾਚਕ ਹਾਂ ਤੇ ਆਸ ਕਰਦੇ ਹਾਂ ਬਈ ਵਾਹਿਗੁਰੂ ਕਿਰਪਾ ਕਰੇ ਵੀ ਇਸ ਤਰ੍ਹਾਂ ਦਾ ਮੁੜ ਕੇ ਜਿਹੜੀ ਆ ਵੀਡੀਓ ਜੇ ਗਲਤ ਕਦੇ ਨਾ ਲੱਗੇ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਤਕਰੀਬਨ ਬਾਹਰ ਖੜ੍ਹੇ ਹਾਂ। ਜਿਹੜੇ ਸਕੂਲ ਕਾਲਜ ਆ, ਇਹਨਾਂ ਦੇ 18 ਅਦਾਰੇ ਚੱਲ ਰਹੇ ਆ, ਜਿਨ੍ਹਾਂ ਦੀ ਇਸ ਵੇਲੇ ਦੇਖ ਰੇਖ ਸ਼੍ਰੀਮਤੀ ਮੈਡਮ ਮਨਪ੍ਰੀਤ ਕੌਰ ਭੋਗਲ ਜੀ ਉਹ ਕਰ ਰਹੇ ਆ। ਜਿਹੜੇ ਪਹਿਲੇ ਪ੍ਰਧਾਨ ਸੀ ਸਰਦਾਰ ਮੋਹਨ ਸਿੰਘ ਜੀ, ਦੂਜੇ ਨੰਬਰ ਤੇ ਸਰਦਾਰ ਮੇਲਾ ਸਿੰਘ ਜੀ, ਤੀਜੇ ਨੰਬਰ ਤੇ ਸਰਦਾਰ ਪ੍ਰੀਤਮ ਸਿੰਘ ਭੋਗਲ ਜੀ, ਚੌਥੇ ਨੰਬਰ ਤੇ ਸਰਦਾਰ ਭਰਪੂਰ ਸਿੰਘ ਜੀ। ਉਹਨਾਂ ਦੀ ਮਿਹਨਤ ਦੁਆਰਾ ਇੱਥੇ ਤੱਕ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਤਰੱਕੀ ਕਰ ਰਹੀ ਹੈ। ਇਸ ਦੀ ਪ੍ਰਧਾਨਗੀ ਸ਼੍ਰੀਮਤੀ ਮੈਡਮ ਮਨਪ੍ਰੀਤ ਕੌਰ ਭੋਗਲ ਜੀ, ਜਿਹੜੀ ਆਪਣੀ ਸਖਤ ਮਿਹਨਤ ਨਾਲ ਇਸ ਅਦਾਰੇ ਨੂੰ ਅੱਗੇ ਲੈ ਕੇ ਜਾ ਰਹੇ ਹਨ। ਤੇ ਤੁਸੀਂ ਉਹਨਾਂ ਦੇ ਜਿਹੜੇ ਸਕੂਲ ਜਾਂ ਕਾਲਜ ਆ, ਉਹ ਦੇਖ ਸਕਦੇ ਆ ਜੀ। ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ ਜੀ। ਤੇ ਜਿਹੜੀ ਐਜੂਕੇਸ਼ਨ ਲੈ ਕੇ ਬਹੁਤ ਵਧੀਆ ਜਾਂਦੇ ਆ ਇੱਥੋਂ। ਤੇ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਾਂਗੇ, ਇਹ ਜਿਹੜਾ ਰਾਮਗੜ੍ਹੀਆ ਕਾਲਜ ਆ, ਬਹੁਤ ਹੀ ਵਧੀਆ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨੇ ਪਾਓ ਤੇ ਐਜੂਕੇਸ਼ਨ ਬਹੁਤ ਵਧੀਆ ਇਹਨਾਂ ਦੀ ਆ। ਗੁਰਦੁਆਰਾ ਗਿਆਨਸਰ ਰਾਮਗੜ੍ਹੀਆ ਐਜੂਕੇਸ਼ਨ ਗੁਰਦੁਆਰਾ, ਬਹੁਤ ਸ਼ਾਨਦਾਰ ਇਹ ਗੁਰਦੁਆਰਾ ਬਣ ਚੁੱਕਾ। ਦੇਖੋ ਕਿੰਨਾ ਵਧੀਆ ਗੁਰਦੁਆਰਾ ਬਣਾਇਆ ਉਹਨਾਂ ਨੇ। ਜਿਹੜੀ ਇੱਥੇ ਦੀ ਕਮੇਟੀ ਆ, ਉਹਨੇ ਹਰ ਸਹੂਲਤ ਇਸ ਗੁਰਦੁਆਰੇ ਤੇ ਕਰਤੀ ਆ। ਤੇ ਜਿਹੜੇ ਤਕਰੀਬਨ ਇੱਧਰ ਹਾਲ ਵੀ ਬਣਾਤਾ ਪਾਠ ਲਈ। ਆਹ ਦੇਖੋ, ਇੱਧਰ ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣਾ ਬਣਾਇਆ ਗੁਰਦੁਆਰਾ ਅੱਗੇ ਨਾਲੋਂ। ਤੇ ਤੁਹਾਨੂੰ ਸਾਰਾ ਅੰਦਰ ਜਾ ਕੇ ਗੁਰਦੁਆਰਾ ਵੀ ਦਿਖਾਵਾਂਗੇ। ਤੇ ਸਾਧ ਸੰਗਤ ਜੀ, ਬਹੁਤ ਹੀ ਆਲੀਸ਼ਾਨ ਸ਼ਾਨਦਾਰ ਬਣਿਆ, ਜਿੱਥੇ ਕਿ ਦੇਖੋ ਸਾਰੇ ਪਾਸੇ ਏਸੀ ਲੱਗੇ ਆ ਔਰ ਤੇ ਗੁਰੂ ਸਾਹਿਬ ਦਾ ਜਿਹੜਾ ਸਾਹਮਣੇ ਆਸਣ ਆ, ਤੇ ਜਦੋਂ ਤੁਸੀਂ ਗੇਟ ਵੜੋਗੇ ਤੇ ਬਿਲਕੁਲ ਮਹਾਰਾਜ ਦੇ ਸਾਹਮਣੇ ਜਿਹੜੇ ਦਰਸ਼ਨ ਤੁਹਾਨੂੰ ਹੋਣਗੇ। ਤਾਂ ਦੇਖੋ ਅੱਗੇ ਨਾਲੋਂ ਜੇ ਆਪਾਂ ਕਹਿ ਸਕਦੇ ਬਹੁਤ ਹੀ ਆਲੀਸ਼ਾਨਦਾਰ ਬਣਿਆ ਹੈ ਗੁਰਦੁਆਰਾ, ਤੇ ਬਾਕੀ ਬਣ ਵੀ ਰਿਹਾ। ਤੇ ਬਾਕੀ ਜਿੱਦਾਂ ਵੀ ਵਧੀਆ ਬਣੂਗਾ, ਐਜੂਕੇਸ਼ਨ ਬਾਰੇ ਵੀ ਬਹੁਤ ਅੱਗੇ ਆ ਗੁਰਦੁਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਜ਼ਰੂਰੀ ਬੇਨਤੀ, ਰਾਮਗੜ੍ਹੀਆ ਕਾਲਜ ਫਗਵਾੜਾ, ਜਿਹੜਾ 1946 ਦੇ ਵਿੱਚ ਇਹ ਸਥਿਤ ਹੋਇਆ ਤੇ ਤਕਰੀਬਨ ਬਹੁਤ ਹੀ ਸ਼ਾਨਦਾਰ ਇਹ ਵੀ ਕਾਲਜ ਬਣਿਆ। ਬੜੇ ਇੱਥੋਂ ਜਿਹੜੇ ਬੱਚੇ ਪੜ੍ਹੇ ਆ, ਕੁਛ ਬੱਚੇ ਅਫਸਰ ਬਣੇ ਆ, ਕੋਈ ਜੱਜ ਬਣਿਆ, ਕੋਈ ਮਾਸਟਰ ਟੀਚਰ ਬਣਿਆ। ਇਹ ਜਿਹੜੇ ਅਦਾਰੇ ਆ, ਅੱਜ ਤੁਹਾਨੂੰ ਜਿਹੜੇ ਇਹਨਾਂ ਦੇ ਸ਼ਹਿਰ ਦੇ ਅਦਾਰੇ ਆ, ਅੱਜ ਅਸੀਂ ਤੁਹਾਨੂੰ ਉਹ ਦਿਖਾਵਾਂਗੇ। ਆਓ ਚੱਲਦੇ ਹਾਂ ਜੀ। ਰਾਮਗੜ੍ਹੀਆ ESTD 1950 polytechnic college Ramgarhia, ਬਹੁਤ ਤਕਨੀਕੀ ਕਾਲਜ। ਦੇਖੋ ਜੀ, ਇਹ ਵੀ ਕਾਲਜ ਕਿੰਨਾ ਸ਼ਾਨਦਾਰ ਆ ਤੇ ਅੰਦਰ ਦਾ ਜਿੰਨੇ ਵੀ ਬੱਚੇ ਪੜ੍ਹੇ ਇੱਥੇ ਵੀ ਬਹੁਤ ਹੀ ਵਧੀਆ ਬੱਚੇ ਪੜ੍ਹ ਕੇ ਗਏ ਆ। ਅਸੀਂ ਵੀ ਛੋਟੇ ਹੁੰਦੇ ਸੀ ਕਾਫੀ ਚਿਰ ਤੋਂ ਇਹ ਦੇਖਦੇ। ਤੇ ਆਓ ਤੁਹਾਨੂੰ ਅਗਲੇ ਹੋਰ ਦਿਖਾਈਏ ਇਹਨਾਂ ਦੇ ਜਿਹੜੇ ਸ਼ਹਿਰੀ ਅਦਾਰੇ ਚੱਲ ਰਹੇ ਆ। ਹਾਂਜੀ, ਰਾਮਗੜ੍ਹੀਆਂ ਦਾ ਜਿਹੜਾ ਲੰਗਰ ਹਾਲ ਆ, ਬਹੁਤ ਹੀ ਸ਼ਾਨਦਾਰ ਬਣਿਆ, ਬਹੁਤ ਵਧੀਆ। ਇਹ ਜਿਹੜਾ ਲੰਗਰ ਹਾਲ ਆ, ਦੇਖੋ, ਸੰਗਤ ਲਈ ਏਸੀਦਾਰ, ਏਸੀ ਵੀ ਲੱਗਿਆ, ਏਸੀਦਾਰ ਆਪਾਂ ਕਹਿ ਸਕਦੇ ਲੰਗਰ ਹਾਲ। ਤੁਹਾਨੂੰ ਫਗਵਾੜੇ 'ਚ ਏਸੀ ਵਾਲੇ ਹਾਲ ਨਹੀਂ ਮਿਲਣਗੇ, ਜਿਹੜਾ ਰਾਮਗੜ੍ਹੀਆ ਐਜੂਕੇਸ਼ਨ ਨੇ ਮਤਲਬ ਤੁਹਾਡੇ ਲਈ ਹਾਲ ਤਿਆਰ ਕੀਤਾ। ਵਿਆਹ ਸ਼ਾਦੀਆਂ ਵੀ ਤੁਸੀਂ ਕਰ ਸਕਦੇ ਇੱਥੇ ਆ ਕੇ। ਹਾਲ ਦੇਖੋ, ਔਰ ਖੁੱਲ੍ਹੀ ਜਗ੍ਹਾ, ਪੰਡਾਲ ਵੀ ਤੁਸੀਂ ਲਾ ਸਕਦੇ ਇੱਥੇ।
ਤੇ ਤੁਹਾਨੂੰ ਅੰਦਰੋਂ ਜਿਹੜਾ ਲੰਗਰ ਹਾਲ ਆ, ਉਹ ਵੀ ਦਿਖਾਉਂਦੇ ਆ ਜੀ। ਲਓ ਜੀ, ਅਸੀਂ ਹਾਲ ਦੇ ਅੰਦਰ ਆ ਗਏ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਵਾਹ ਜੀ ਵਾਹ। ਗੁਰੂ ਰਾਮਦਾਸ, ਉਹਨਾਂ ਦਾ ਪਹਿਲਾ ਹੀ ਨਾਂ ਇਸ ਲੰਗਰ ਹਾਲ ਦੇ ਵਿੱਚ ਲਿਖਿਆ। ਔਰ ਜਿਹੜੀ ਵੀ ਸੰਗਤ ਤਕਰੀਬਨ ਆਊ, ਪਹਿਲਾਂ ਗੁਰੂ ਸਾਹਿਬ ਦਾ ਜਿਹੜਾ ਨਾਂ ਆ, ਉਹ ਲਿਆ ਜਾਵੇਗਾ। ਤੇ ਦੇਖੋ, ਏਸੀਦਾਰ ਕਮਰੇ ਆ। ਜਿਹੜਾ ਲੰਗਰ ਹਾਲ ਬਣਿਆ, ਬਿਲਕੁਲ ਏਸੀ, ਸਾਰੇ ਪਾਸੇ ਏਸੀ ਲੱਗੇ ਆ। ਚਲੋ, ਬਹੁਤ ਵੱਡਾ ਹਾਲ ਆ ਜੀ। ਮੇਰਾ ਖਿਆਲ ਆ ਵੀ ਜਦੋਂ ਵਿਆਹ ਸ਼ਾਦੀਆਂ ਦੇ ਵੀ ਕੰਮ ਆਊਗਾ, ਤਾਂ ਜਿਹੜੀ ਸੰਗਤ ਆ, ਉਹ ਇੱਥੇ ਬਹਿ ਕੇ ਪ੍ਰਸ਼ਾਦਾ ਵੀ ਛਕੂਗੀ। ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਬਹੁਤ ਵਧੀਆ ਬਣਾਇਆ ਜੀ। ਆਓ ਤੁਹਾਨੂੰ ਹੋਰ ਵੀ ਇਹਨਾਂ ਦੇ ਅਦਾਰੇ ਦਿਖਾਈਏ। ਰਾਮਗੜ੍ਹੀਆ ਕਾਲਜ ਆਫ ਐਜੂਕੇਸ਼ਨ ਫਗਵਾੜਾ, ਜਿਸ ਦੀ ਸਥਾਪਨਾ 1956 ਵਿੱਚ ਹੋਈ ਸੀ। ਇਹ ਕਾਲਜ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਕਿ ਇੱਥੇ ਟੀਚਰਾਂ ਦੀ ਸਿਖਲਾਈ ਦਿੱਤੀ ਜਾਂਦੀ ਆ। ਜਿਹੜੇ ਬੱਚੇ ਆ, ਟੀਚਰਾਂ ਦੀ ਸਿਖਲਾਈ ਲੈ ਕੇ ਇੱਥੋਂ ਹੀ ਟੀਚਰ ਬਣਦੇ ਆ ਜੀ। ਇਹ ਕਾਲਜ ਉਹ ਆ। ਦੇਖੋ, ਰਾਮਗੜ੍ਹੀਆ ਐਜੂਕੇਸ਼ਨ ਨੇ ਹਰ ਡਿਪਾਰਟਮੈਂਟ ਬਣਾਇਆ ਬੱਚਿਆਂ ਨੂੰ ਮਤਲਬ ਅੱਗੇ ਲੈ ਕੇ ਜਾਣ ਲਈ। ਜਿਹੜੇ ਹੋਰ ਵੀ ਡਿਪਾਰਟਮੈਂਟ ਇਹਨਾਂ ਦੇ, ਪੋਲੀਟੈਕਨਿਕ ਕਾਲਜ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਓ ਚੱਲਦੇ ਆ ਜੀ। ਰਾਮਗੜ੍ਹੀਆ ਇੰਜੀਨੀਅਰ ਕਾਲਜ, ਜਿੱਥੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਬੱਚੇ ਇੰਜੀਨੀਅਰ ਬਣ ਕੇ ਜਾ ਰਹੇ ਆ, ਉਹ ਇਹ ਸਥਾਨ ਆ ਜੀ। ਸਾਹਮਣੇ ਦੇਖੋ, ਬਿਲਕੁਲ ਜਿਹੜੀ ਇੱਥੇ ITI ਵੀ ਕਰਾਈ ਜਾਂਦੀ ਆ, ਉਹ ਵੀ ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ। ਤਾਂ ਇਹ ਸਿਰਫ ਜਿਹੜੇ ਬੱਚੇ ਇੰਜੀਨੀਅਰ ਕਰਦੇ ਆ, ਉਹਨਾਂ ਵਾਸਤੇ ਆ ਜੀ। ਆਓ ਅੱਗੇ ਚੱਲਦੇ ਆ ਜੀ। ਲਓ ਜੀ, ਸਾਰਿਆਂ ਨੂੰ ਇੱਕ ਵਾਰ ਫੇਰ ਦੱਸ ਦਈਏ, ਸਾਰੇ ਆਪਣੇ ਦਰਸ਼ਕਾਂ ਨੂੰ, ਇਹ ਰਾਮਗੜ੍ਹੀਆ ਜਿਹੜੀ ITI ਕਰਾਈ ਜਾਂਦੀ ਇੱਥੇ, ਇਹ ਅਪ੍ਰੈਲ 1959 ਦੇ ਈਸਵੀ ਵਿੱਚ ਜਿਹੜੀ ਇਹ ਬਣੀ ਸੀ। ਤੇ ਜਿਹੜੀ ਆ ਤਕਰੀਬਨ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ, ਬਹੁਤ ਹੀ ਵਧੀਆ ਇੱਥੇ ਬੱਚੇ ਪੜ੍ਹ ਕੇ ਜਾਂਦੇ ਆ ਤੇ ITI ਇਸ ਸਥਾਨ ਤੇ ਕਰਦੇ ਆ। ਲਓ ਜੀ, ਅਸੀਂ ਫੇਰ ਅੱਗੇ ਚੱਲਦੇ ਹਾਂ, ਜਿਹੜੇ ਬਾਕੀ ਅਦਾਰੇ ਆ ਉਹ ਵੀ ਦਿਖਾਣੇ ਆ ਜੀ। ਲਓ ਜੀ, ਜਿਹੜੀ ਰਾਮਗੜ੍ਹੀਆ ਇੰਜੀਨੀਅਰ ਕਾਲਜ ਆ, ਉਹਦੀ ਬਾਹਰੋਂ ਜਿਹੜੀ ਐਂਟਰੀ ਤੁਹਾਨੂੰ ਦਿਖਾਈ ਆ, ਉਹ ਅੰਦਰ ਅਸੀਂ ਪਹੁੰਚ ਚੁੱਕੇ ਆ। ਉਹਦਾ ਤੁਹਾਨੂੰ ਅਸੀਂ ਅੰਦਰ ਜਾ ਕੇ ਦਿਖਾ ਰਹੇ ਹਾਂ। ਸਾਹਮਣੇ ਬੋਰਡ ਵੀ ਲੱਗਾ ਆ, ਜਿਹੜੇ ਜਿਹੜੇ ਇੱਥੇ ਮਤਲਬ ਕਰਵਾਏ ਜਾਂਦੇ ਆ। ਮੇਰਾ ਖਿਆਲ ਹੈ ਜੀ ਗਿੱਧੇ ਭੰਗੜੇ ਦੇ ਵੀ ਨਾਲ ਲੱਗੇ ਆ ਜੀ। ਗਿੱਧਾ ਭੰਗੜਾ ਦੇ ਵੀ ਕੁੜੀਆਂ ਤਿਆਰ ਬੈਠੀਆਂ ਜੀ ਸਾਹਮਣੇ। ਤੇ ਇੱਥੇ ਹਰ ਤਰ੍ਹਾਂ ਦੇ ਜਿਹੜੇ ਆ ਕੋਰਸ ਕਰਾਏ ਜਾਂਦੇ ਆ ਇੰਜੀਨੀਅਰ ਕਾਲਜ ਦੇ ਵਿੱਚ। ਆ ਸਾਹਮਣੇ ਇੱਕ ਵਾਰ ਬੋਰਡ ਤੁਸੀਂ ਫੇਰ ਦੇਖ ਸਕਦੇ ਹੋ ਜੀ। ਸਾਰਿਆਂ ਦਾ ਧੰਨਵਾਦ ਜੀ।
ਹਾਂਜੀ, ਪਹਿਲਾਂ ਜਿਹੜੇ ਬੋਰਡ ਲੱਗਾ ਜੀ ਸਾਹਮਣੇ ਬਿਲਕੁਲ ਤੁਹਾਡੇ ਰਾਮਗੜ੍ਹੀਆਂ ਦਾ, ਤੇ ਇਹਦਾ ਜਿਹੜਾ ਸੰਨ ਆ, ਸਾਰਾ ਕੁਝ ਲਿਖਿਆ ਆ, 2/5/2005। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜਿਹੜੇ ਬੋਰਡ ਬਾਹਰ ਲੱਗੇ ਆ। ਰਾਮਗੜ੍ਹੀਆ GNM ANM, ਇਹ ਜਿਹੜਾ ਕੋਰਸ ਆ 3 ਸਾਲ ਦਾ ਤਕਰੀਬਨ ਕੋਰਸ ਆ ਜੀ। ਜਿਹੜੇ ਬੱਚੇ ਇੱਥੋਂ ਕਰਕੇ ਜਾਂਦੇ ਆ, 2-3 ਸਾਲ ਦਾ ਕੋਰਸ ਕਰਕੇ ਹੀ ਜਾਂਦੇ ਬੱਚੇ ਇੱਥੇ। ਠੀਕ ਹੈ ਜੀ, ਆਓ ਅੱਗੇ ਚੱਲਦੇ ਹਾਂ ਜੀ। ਲਓ ਜੀ, ਅਸੀਂ ਅੰਦਰ ਆ ਗਏ। ਰਾਮਗੜ੍ਹੀਆ GNM ANM, ਜਿਹੜੀ ਅੱਗੇ ਬੋਰਡ ਆ ਤੁਹਾਨੂੰ ਸਾਰਾ ਦਿਖਾਵਾਂਗੇ। ਇੱਧਰ ਵੀ ਇੱਕ ਬੋਰਡ ਹੈਗਾ। ਆ ਲਓ ਜੀ, ਇਹ ਵੀ ਬੋਰਡ ਹੈ ਜੀ। ਲਓ ਜੀ, ਅੱਗੇ ਗੱਲਬਾਤ ਜੇ ਕੋਈ ਸਾਨੂੰ ਕੋਈ ਬੱਚਾ ਗੱਲ ਸਾਡੇ ਨਾਲ ਕਰਨੀ ਚਾਹੂ ਤਾਂ ਅਸੀਂ ਜ਼ਰੂਰ ਕਰਾਂਗੇ ਜੀ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਰਾਮਗੜ੍ਹੀਆ ਦੇ ਜਿਹੜੇ ਅਦਾਰੇ ਆ, ਅਸੀਂ ਅੱਜ ਉੱਥੇ ਪਹੁੰਚੇ ਹਾਂ। ਉਹਨਾਂ ਦੇ ਜਿਹੜੇ ਅਦਾਰੇ ਆ, ਕੁਝ ਅਦਾਰੇ ਸਾਡੇ ਤੋਂ ਵੀ ਪਹਿਲਾਂ ਰਹਿ ਗਏ ਸੀ, ਅੱਜ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਜਿਹੜੇ ਅਦਾਰੇ ਆ, ਨਰਸਿੰਗ ਆ ਜਾਂ ਇੰਜੀਨੀਅਰ ਆ, ਤੇ ਸਾਡੇ ਨਾਲ ਜਿਹੜੇ ਮੈਮ ਆ ਉਹ ਜੁੜ ਚੁੱਕੇ ਆ, ਭਾਰਤੀ ਮੈਮ, ਮਨਪ੍ਰੀਤ ਕੌਰ ਜੀ ਮੈਮ, ਉਹ ਸਾਡੇ ਨਾਲ ਮੌਜੂਦ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਇੱਥੇ ਕਿਹੜੀਆਂ ਕਿਹੜੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਔਰ ਕਿਹੜੇ ਕਿਹੜੇ ਬੱਚਿਆਂ ਨੂੰ ਨੌਕਰੀਆਂ ਦੇ ਕੇ ਤੇ ਕਿੱਥੇ ਕਿੱਥੇ ਤੱਕ ਬੱਚੇ ਪਹੁੰਚਦੇ ਆ, ਕਿਹੜੇ ਅਫਸਰ ਬਣਦੇ ਆ, ਅੱਜ ਗੱਲ ਕਰਦੇ। ਆਓ ਚੱਲੀਏ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਫਿਰ ਤੁਹਾਡਾ ਨਾਮ ਕੀ?
ਮੇਰਾ ਨਾਮ ਭਾਰਤੀ ਨਾਹਰ ਹੈ, ਇੰਜੀਨੀਅਰ ਭਾਰਤੀ ਨਾਹਰ। ਮੈਂ ਇੱਥੇ ਟ੍ਰੇਨਿੰਗ ਐਂਡ ਪਲੇਸਮੈਂਟ ਆਫੀਸਰ ਹਾਂ ਰਾਮਗੜ੍ਹੀਆ ਇੰਸਟੀਚਿਊਟ ਆਫ ਇੰਜੀਨੀਅਰਿੰਗ।
ਮੁਬਾਰਕਾਂ ਤੁਹਾਨੂੰ।
Thank you ਜੀ।
ਤੇ ਜਿਹੜੇ ਇੱਥੇ ਬੱਚੇ ਤੁਹਾਡੇ ਨਰਸਿੰਗ ਜਾਂ ਇੰਜੀਨੀਅਰ ਕਾਲਜ ਦੇ ਆਉਂਦੇ ਆ, ਤੇ ਇੱਥੋਂ ਕਿਹੜੀ ਕਿਹੜੀ ਮਤਲਬ ਤੁਸੀਂ ਉਹਨਾਂ ਨੂੰ ਅਫਸਰ ਬਣਦੇ ਆ ਜਾਂ ਕਿਸੇ ਪੋਸਟ ਤੇ ਜਾਂਦੇ, ਕਿਹੜੇ ਕਿਹੜੇ ਮਤਲਬ ਤੁਸੀਂ ਉਹ ਪੋਸਟਾਂ ਕਰਾ ਰਹੇ ਹੋ?
ਹਾਂਜੀ, ਹਾਂਜੀ। ਹਾਂਜੀ, ਦੇਖੀਏ, ਸਾਡੇ ਕਾਲਜ ਨੂੰ ਆਲਮੋਸਟ 23 ਇਅਰਸ ਹੋ ਗਏ ਹੈਗੇ ਹੈ ਇਸ RICT ਨੂੰ, ਇਸ ਦੁਆਬਾ ਰੀਜਨ 'ਚ।
ਸਨ?
2003 ਚ ਐਸਟੈਬਲਿਸ਼ ਹੋਇਆ ਸੀਗਾ ਸਾਡਾ ਕਾਲਜ। ਤੇ ਇਸ ਤੋਂ ਇਲਾਵਾ ਸਾਡਾ ਕਾਲਜ ਜਿਹੜਾ ਹੈਗਾ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਅੰਡਰ ਆਉਂਦਾ ਹੈਗਾ, ਜਿਹਨੂੰ 96 ਇਅਰਸ ਹੋ ਗਏ in the field of education. ਸਭ ਤੋਂ ਪੁਰਾਣਾ ਕਾਲਜ ਸਾਡਾ ਹੈਗਾ ਇੱਥੇ ਦਾ, ਪੰਜਾਬ ਦਾ ਜੇ ਮੰਨਿਆ ਜਾਵੇ।
ਫਗਵਾੜੇ 'ਚ।
ਫਗਵਾੜੇ 'ਚ ਸਾਡਾ ਕਾਲਜ, ਨਹੀਂ, ਹਾਂ, ਕਹਿ ਸਕਦੇ ਹਾਂ, ਪਰ ਫਗਵਾੜੇ 'ਚ ਜਿਹੜਾ ਹੈਗਾ ਸਾਡਾ ਕਾਲਜ ਜਿਹੜਾ ਸਿਰਫ AICTE approved ਸਾਡਾ ਕਾਲਜ ਹੀ ਮੰਨਿਆ ਜਾਂਦਾ ਹੈ ਫਗਵਾੜੇ ਦੇ ਵਿੱਚ। ਆਸ-ਪਾਸ ਦੇ ਜੇ ਆਪਾਂ ਕਾਲਜ ਦੀ ਗੱਲ ਕਰੀਏ, ਉਹ AICTE approved ਨਹੀਂ ਹੈਗੇ। ਜਿਹੜੇ ਟੈਕਨੀਕਲ ਕੋਰਸਿਸ ਹੈਗੇ ਆ, ਉਹਦੇ ਵਾਸਤੇ AICTE approved ਹੋਣਾ ਚਾਹੀਦਾ ਹੈਗਾ ਨਿਊ ਦਿੱਲੀ ਤੋਂ।
ਟੈਕਨੀਕਲ ਕਾਲਜ ਇਹੀ ਹੈ?
ਯੈਸ, ਇਹੀ ਹੈਗਾ AICTE approved. ਤੇ ਇਹ ਸਾਡਾ ਕਾਲਜ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਅੰਡਰ ਵੀ ਆਉਂਦਾ ਹੈਗਾ। ਜਿੰਨੀ ਵੀ ਗਵਰਨਮੈਂਟ ਦੀ ਰਿਆਇਤਾਂ ਹੈਗੀਆਂ, ਉਹ ਸਾਡੇ ਕਾਲਜ ਸਾਰੀਆਂ ਪ੍ਰੋਵਾਈਡ ਕੀਤੀ ਜਾਂਦੀਆਂ ਬੱਚਿਆਂ ਨੂੰ, ਭਾਵੇਂ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੋਵੇ, ਹੋਰ ਵੀ ਕਾਲਜ ਜਿੰਨੀ ਵੀ ਸਕਾਲਰਸ਼ਿਪਸ ਹੈ, ਸਾਡੇ ਕਾਲਜ ਦੇ ਥਰੂ ਸਾਰੇ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ।
ਮੈਨੂੰ ਪਤਾ ਲੱਗਾ ਸੀ ਜਿਹੜੇ ਇੱਥੇ ਬੱਚੇ ਪੜ੍ਹਦੇ ਆ, ਤਕਰੀਬਨ ਉਹ ਜੱਜ ਵੀ ਬਣ ਰਹੇ ਆ, ਹਾਂਜੀ, ਜਾਂ ਕੋਈ ਟੀਚਰ ਬਣ ਰਿਹਾ। ਹਾਂਜੀ। ਤੇ ਅੱਜ ਵੀ ਵਧੀਆ ਵਧੀਆ ਆਪਣੇ
ਹਾਂਜੀ, ਸਾਡੇ ਕਈ ਸਟੂਡੈਂਟ ਜਿਹੜੇ ਅਲੂਮਨਾਈ ਅਸੀਂ ਗੱਲ ਕਰੀਏ, ਸਾਡੇ ਉਹ ਸਾਰੇ Amazon ਵਰਗੀ ਕੰਪਨੀਆਂ 'ਚ ਵੀ ਲੱਗੇ ਹੋਏ ਹੈਗੇ ਆ। ਪੁਨੀਤ ਨਿੱਜਰ ਸਾਡਾ ਸਟੂਡੈਂਟ ਹੈਗਾ, ਉਹ Amazon company ਦੇ ਵਿੱਚ ਹਾਲੇ ਹੈ ਲੱਗਿਆ ਹੋਇਆ ਬੈਂਗਲੁਰੂ 'ਚ। ਇਸ ਤੋਂ ਇਲਾਵਾ ਡੈਲ ਕੰਪਨੀ 'ਚ ਵੀ ਸਾਡੇ ਸਟੂਡੈਂਟ ਹੈਗੇ, ਸਾਡੇ ਅਲੂਮਨਾਈ ਬਹੁਤ ਅੱਛੇ ਅੱਛੇ ਪੋਸਟ ਤੇ ਹੈਗੇ। ਗਵਰਨਮੈਂਟ ਜੌਬਸ ਦੀ ਵੀ ਜੇ ਗੱਲ ਕਰੀਏ, ਸਾਡੇ ਸਿਵਲ ਦੇ ਸਟੂਡੈਂਟਸ ਹੈਗੇ ਆ, ਉਹ ਗਵਰਨਮੈਂਟ ਜੌਬਸ 'ਚ, ਆਪਾਂ ਗੱਲ ਕਰੀਏ PSPCL 'ਚ, ਡਿਫਰੈਂਟ ਡਿਫਰੈਂਟ ਜਗ੍ਹਾ ਸਾਡੇ ਸਟੂਡੈਂਟਸ ਲੱਗੇ ਹੋਏ ਆ। ਜਿਹੜੀ ਲਾਈਨ ਹੈ ਉਹ ਖਤਮ ਨਹੀਂ ਹੁੰਦੀ, ਇੰਨੇ ਸਟੂਡੈਂਟ ਸਾਡੇ ਲੱਗੇ ਹੋਏ ਆ।
ਸਾਡੇ ਅਸੀਂ ਮੈਡਮ ਜੀ ਬੱਚੇ, ਅਸੀਂ ਛੋਟੇ ਹੁੰਦੇ ਸੀ ਨਾ, ਜਦੋਂ ਅਸੀਂ ਰਹਿੰਦੇ ਹੁੰਦੇ ਸੀ।
ਹਾਂਜੀ, ਹਾਂਜੀ।
ਅਸੀਂ 84 ਦੇ ਵਿੱਚ ਇੱਥੇ ਪੜ੍ਹਦੇ ਰਹੇ ਹਾਂ।
ਹਾਂਜੀ, ਹਾਂਜੀ।
ਪਰ ਉਦੋਂ ਇਹ ਇੰਨਾ ਅਦਾਰਾ ਵੱਡਾ ਨਹੀਂ ਸੀ। ਇਸ ਵੇਲੇ ਸਾਡੇ ਜਿਹੜੇ ਦੇਖਣ 'ਚ ਬਹੁਤ ਹੀ ਬਹੁਤ ਵਧੀਆ ਅਦਾਰਾ ਬਣ ਗਿਆ।
ਬਹੁਤ ਐਸਟੈਬਲਿਸ਼ ਹੋ ਗਿਆ ਹੈਗਾ ਹੁਣ ਤਾਂ। ਹਾਂਜੀ, ਹਾਂਜੀ।
ਤੇ 84 ਦੇ ਵਿੱਚ ਤਾਂ ਕੁਛ ਵੀ ਨਹੀਂ ਹੁੰਦਾ ਸੀ।
ਬਿਲਕੁਲ, ਬਿਲਕੁਲ।
ਤੇ ਹੁਣ ਦੇਖੋ, ਮਤਲਬ ਹਰ ਜਗ੍ਹਾ ਤੇ ਤੁਹਾਡੇ ਜਿਹੜੇ ਆ ਕੋਰਸ ਆ, ਹਰ ਤਰ੍ਹਾਂ ਦਾ ਕੋਰਸ ਇੱਥੇ ਕਰਾਇਆ ਜਾਂਦਾ।
ਕਰਾਇਆ ਜਾਂਦਾ,
ਉਹ ਬਿਲਕੁਲ, ਬਿਲਕੁਲ। ਇੱਦਾਂ ਦੀ ਗੱਲ ਨਹੀਂ ਹੈਗੀ ਜਿਹੜਾ ਕੋਰਸ ਨਾ ਕਰਾਇਆ ਜਾਵੇ।
ਬਿਲਕੁਲ, ਜੇ ਤੁਸੀਂ ਇੰਜੀਨੀਅਰਿੰਗ ਦੀ ਗੱਲ ਕਰ ਲਓ, ਸਾਡੇ ਕੋਲ ਤਿੰਨ ਕੋਰਸਿਸ ਅਵੇਲੇਬਲ ਹੈਗੇ ਬੀਟੈਕ ਇੰਜੀਨੀਅਰਿੰਗ ਦੀ, ਬੀਟੈਕ ਸਿਵਲ, ਬੀਟੈਕ ਮਕੈਨੀਕਲ ਤੇ ਬੀਟੈਕ ਸੀਐਸਈ। ਜੇ ਆਪਾਂ ਮੈਨੇਜਮੈਂਟ ਦੀ ਗੱਲ ਕਰੀਏ ਤਾਂ ਸਾਡੇ ਕੋਲ MBA ਵੀ ਹੈਗੀ ਹੈ, MCA ਵੀ ਹੈਗੀ ਹੈ, ਮਤਲਬ ਮਾਸਟਰ ਦੇ ਕੋਰਸਿਸ ਤੱਕ ਸਾਡੇ ਕੋਲ ਅਵੇਲੇਬਲ ਹੈਗੇ ਆ। ਹਾਂਜੀ, ਡਿਗਰੀ ਦੀ ਮਾਸਟਰ, ਹਾਂਜੀ। ਡਿਗਰੀ ਆਪਾਂ BCA ਵੀ ਹੈਗੀ ਹੈ ਸਾਡੇ ਕੋਲ, BCom ਵੀ ਹੈਗੀ ਹੈ, BBA ਵੀ ਹੈਗੀ ਹੈ।
ਜਿਹੜੇ ਅੱਜ ਤੁਹਾਡੇ ਹਾਲ ਆ, ਅਸੀਂ ਅੱਜ ਦੇਖਣ ਆਏ ਹਾਂ।
ਹਾਂਜੀ।
ਤੇ ਸਾਨੂੰ ਜ਼ਰੂਰ ਦਿਖਾਓ। ਬਿਲਕੁਲ। ਪਹਿਲਾਂ ਮਨਪ੍ਰੀਤ ਕੌਰ ਨਾਲ ਵੀ ਗੱਲਾਂ ਕਰਨੀ, ਦੇਖੋ ਖੜੇ ਵਿਚਾਰੇ ਕਾਫੀ ਸਾਡੇ ਨੂੰ ਦੇਖਦੇ ਆ, ਫਿਰ ਗੱਲਬਾਤ ਕਰੋ। ਤੇ ਮਨਪ੍ਰੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮਨਪ੍ਰੀਤ ਕੌਰ ਜੀ, ਦੇਖੋ ਮੈਮ ਉਹਨਾਂ ਨੇ ਸਵਾਲ ਅਸੀਂ ਕੀਤੇ ਨੇ, ਬਹੁਤ ਵਧੀਆ ਕੀਤੇ ਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਅਦਾਰੇ ਦੇ ਬਾਰੇ?
ਸਰ, ਸਾਡੇ ਅਦਾਰੇ ਦਾ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਬੁੱਕਸ ਤੱਕ ਸੀਮਿਤ ਨਹੀਂ ਰੱਖਦੇ। ਅਸੀਂ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਪ੍ਰੋਵਾਈਡ ਕਰਾਉਂਦੇ, ਉਹਨਾਂ ਨੂੰ ਕਰੀਅਰ ਗਾਈਡੈਂਸ ਦਿੰਦੇ ਹਾਂ ਕਿ ਹਾਂ ਬੱਚੇ ਇਹ ਨਾ ਹੋਵੇ ਕਿ ਸਿਰਫ ਬੁੱਕਸ ਤੱਕ ਸੀਮਿਤ ਰਹਿਣ, ਠੀਕ ਹੈ। ਅਸੀਂ ਉਹਨਾਂ ਨੂੰ ਇੰਡਸਟਰੀ ਵਿਜ਼ਿਟ ਕਰਵਾਉਂਦੇ ਹਾਂ ਕਿ ਬੱਚੇ ਅੱਗੇ ਜਾ ਕੇ ਅੱਛੇ ਇੰਜੀਨੀਅਰ ਬਣਨ, ਕੌਨਫੀਡੈਂਟ ਐਂਡ ਸਕਿੱਲ ਇੰਜੀਨੀਅਰ ਬਣਨ ਸਾਡੇ, ਠੀਕ ਹੈ। ਤੇ ਅਸੀਂ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਪ੍ਰੋਵਾਈਡ ਕਰਦੇ ਹਾਂ। ਸਾਡੀ ਸਮੇਂ-ਸਮੇਂ ਤੇ ਜਿਹੜੀਆਂ ਨਵੀਆਂ ਟੈਕਨੋਲੋਜੀਜ਼ ਆ, ਉਹਨਾਂ ਉੱਤੇ ਵਰਕਸ਼ਾਪ ਕਰਾਈ ਜਾਂਦੀ ਹੈ ਸਾਡੇ ਕਾਲਜ ਵੱਲੋਂ, ਠੀਕ ਹੈ। ਉਹਨਾਂ ਨੂੰ ਇੰਡਸਟਰੀ ਵਿਜ਼ਿਟ ਕਰਵਾਈ ਜਾਂਦੀ ਆ। ਤੇ ਹੋਰ ਵੀ ਸਾਡੀ ਜੋ ਵੀ ਬੱਚਿਆਂ ਨੂੰ ਅੱਗੇ ਸਪੋਰਟਸ ਵੱਲ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਉਹ ਸਪੋਰਟਸ 'ਚ ਅੱਗੇ ਆਉਣ ਸਾਡੇ ਬੱਚੇ, ਠੀਕ ਹੈ। ਉਹਨਾਂ ਨੂੰ ਕਲਚਰਲ ਐਕਟੀਵਿਟੀ ਕਰਾਈ ਜਾਣ ਕਿ ਅਸੀਂ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੇ ਇੰਟਰਟੇਨਮੈਂਟ ਵੱਲ ਵੀ ਧਿਆਨ ਦਿੰਦੇ ਹਾਂ ਕਿ ਬੱਚੇ ਸਾਡੇ ਸਪੋਰਟਸ, ਕਲਚਰਲ ਐਕਟੀਵਿਟੀ 'ਚ ਵੀ ਅੱਗੇ ਜਾਣ।
ਜਾਣੀ ਕਿਸੇ ਪਾਸੇ ਨੂੰ ਰਹਿ ਨਾ ਜਾਣ।
ਨਹੀਂ, ਨਹੀਂ ਸਰ, ਅਸੀਂ ਬਿਲਕੁਲ, ਬਿਲਕੁਲ ਨਹੀਂ ਇੱਦਾਂ ਕਰਨ। ਤੇ ਬੱਚਿਆਂ ਨੂੰ ਇੱਦਾਂ ਨਹੀਂ ਹੈ ਕਿ ਸਿਰਫ ਅਸੀਂ ਉਹਨੂੰ ਬੁੱਕਸ ਦੀ ਨੌਲੇਜ ਦੇਈ ਜਾਂਦੇ ਹਾਂ, ਪੜ੍ਹਾਈ ਜਾਂਦੇ, ਪੜ੍ਹਾਈ ਜਾਂਦੇ। ਅਸੀਂ ਹਰ ਕੋਰਸ ਦੇ ਵਿੱਚ ਬੱਚੇ ਨੂੰ ਅੱਗੇ ਲੈ ਕੇ ਜਾਂਦੇ ਹਾਂ, ਹਰ ਐਕਟੀਵਿਟੀ 'ਚ ਅੱਗੇ ਲੈ ਕੇ ਜਾਂਦੇ ਹਾਂ।
ਮਨਪ੍ਰੀਤ ਜੀ, ਇੱਕ ਗੱਲ ਤੁਹਾਡੀ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ।
ਹਾਂਜੀ।
ਤੇ ਕਹਿੰਦਾ ਕਿ ਦਿਲ ਨੂੰ ਛੂਹਣ ਵਾਲੀ ਗੱਲ ਹੁੰਦੀ ਹੈ।
ਹਾਂਜੀ ਸਰ।
ਉਹ ਜਦੋਂ ਤੁਸੀਂ ਕਹਿੰਦੇ ਆ ਕਿ ਬੱਚੇ ਨੂੰ ਬੁੱਕ ਤੱਕ ਸੀਮਿਤ ਨਾ ਰੱਖਿਆ ਜਾਵੇ, ਹਾਂਜੀ, ਤੇ ਆਪਾਂ ਉਹਨੂੰ ਅੱਗੇ ਵਧਾਈਏ, ਮਤਲਬ ਉਹਨੂੰ ਦੱਸੀਏ ਵੀ ਕੀ ਕਰ ਤੇ ਕਿਹੜੇ ਕੋਰਸ ਤੇ ਵੀ ਜਾ ਸਕਦਾ।
ਹਾਂਜੀ ਸਰ। ਹੈ ਨਾ? ਹਾਂਜੀ, ਹਾਂਜੀ।
ਤੇ ਹੁਣ ਸਾਨੂੰ ਜਿਹੜੇ ਹਾਲ ਹੈ ਉਹ ਦਿਖਾ ਦਿਓ।
ਹਾਂਜੀ ਸਰ, ਆਓ, ਆਓ।
ਆਓ ਚੱਲ।
ਸਾਡਾ ਮੇਨ ਰਿਸੈਪਸ਼ਨ ਏਰੀਆ ਹੈਗਾ। ਇਸ ਬਲਾਕ ਦੇ ਵਿੱਚ ਅਸੀਂ ਇੰਜੀਨੀਅਰਿੰਗ ਸਟੂਡੈਂਟਸ ਨੂੰ ਐਜੂਕੇਟ ਕਰਦੇ ਹੈਗੇ ਹਾਂ। ਇੱਥੇ ਇੰਜੀਨੀਅਰਿੰਗ ਸਟੂਡੈਂਟਸ ਦੀ ਲੈਬਸ, ਬੀਟੈਕ CSE ਦੀ ਲੈਬਸ ਅਵੇਲੇਬਲ ਹੈਗੀਆਂ, ਜਿਹੜੀਆਂ ਅੱਗੇ ਹੈਗੀਆਂ।
ਹਾਂਜੀ।
ਸਾਡੀ ਕੈਡ ਕੈਮ ਦੀ ਲੈਬਸ ਹੈਗੀਆਂ।
ਅੱਛਾ ਜੀ।
ਨਿਊ ਟੈਕਨੋਲੋਜੀ ਦੇ ਸਾਡੇ ਕੋਲ ਕੰਪਿਊਟਰਸ ਅਵੇਲੇਬਲ ਹੈਗੇ। ਇੱਥੇ ਇੱਕ ਟਾਈਮ ਤੇ ਅਰਾਊਂਡ, ਇਹ ਪੂਰਾ ਬੈਕ ਸਾਈਡ ਤੱਕ ਹੈਗਾ, ਪੂਰਾ ਐਲ ਸ਼ੇਪ 'ਚ ਹੈਗਾ। ਅਰਾਊਂਡ ਇੱਥੇ ਮੇਰੇ ਖਿਆਲ 'ਚ 200 ਪਲੱਸ ਸਟੂਡੈਂਟ ਬੈਠ ਸਕਦਾ ਇੱਕ ਟਾਈਮ।
ਇੱਕ ਇਸ ਦੀ ਖਾਸੀਅਤ ਹੈ ਜੀ, ਜਾਣੀ ਜਦੋਂ ਵੀ ਆਪਾਂ ਕਹਿੰਦੇ ਉੱਪਰੋਂ ਦੇਖਾਂਗੇ, ਈ ਸ਼ੇਪ 'ਚ ਮਤਲਬ ਦਿਸ ਰਿਹਾ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਈ ਸ਼ੇਪ ਨਾ?
ਈ ਸ਼ੇਪ, ਹਾਂਜੀ। ਪੂਰਾ ਸਕੁਅਰ ਹੈਗਾ ਉਹਦਾ, ਪਰ ਇਹ ਵਾਲਾ ਜਿਹੜਾ ਹੈਗਾ ਏਰੀਆ, ਇਹ ਪੂਰਾ ਐਲ ਸ਼ੇਪ 'ਚ ਹੈਗਾ।
ਇਹ ਐਲ ਸ਼ੇਪ ਹੈ।
ਇਹ ਐਲ ਸ਼ੇਪ 'ਚ ਹੈਗਾ ਪੂਰੀ ਲੈਬ। ਤੇ ਅਰਾਊਂਡ 200, 250 ਸਟੂਡੈਂਟਸ ਇੱਥੇ ਐਟ ਵਨ ਟਾਈਮ ਬੈਠ ਸਕਦੇ ਹੈਗੇ ਇਹਦੇ ਵਿੱਚ।
ਠੀਕ ਹੈ।
ਪੂਰੀ ਏਸੀ ਲੱਗੇ ਹੋਏ ਹੈ।
ਠੀਕ ਹੈ ਜੀ।
ਲੱਗੇ ਹੋਏ ਹੈ, ਪੂਰਾ ਇਕਵਿਪਡ ਹੈਗਾ ਸਾਰਾ, ਇਹ ਸਾਡੀ ਲੈਬ ਜਿਹੜੀ ਹੈਗੀ ਨਾ।
ਰਾਮਗੜ੍ਹੀਆ ਫੈਸ਼ਨ ਡਰੈਸਿੰਗ, ਆ ਸਾਹਮਣੇ ਲਿਖਿਆ ਜੀ ਬੋਰਡ, ਆ ਪੜ੍ਹ ਸਕਦੇ ਆ। ਸਾਡੇ ਨਾਲ ਭਾਰਤੀ ਮੈਮ ਮੌਜੂਦ ਆ, ਫਿਰ ਉਹ ਇੱਕ ਵਾਰ ਤੁਹਾਨੂੰ ਦੱਸਣਗੇ ਜੀ। ਹਾਂਜੀ।
ਹਾਂਜੀ ਸਰ, ਹੁਣ ਅਸੀਂ ਸਰ ਆਪਣੇ RIT campus ਦੀ ਫੈਸ਼ਨ ਡਿਜ਼ਾਈਨਿੰਗ ਲੈਬ ਦੇ ਬਾਰੇ ਤੁਹਾਨੂੰ ਦਿਖਾਵਾਂਗੇ। ਆ ਜਾਈਏ ਪਲੀਜ਼। ਸਰ, ਇਹ ਸਾਡੇ ਕੋਲ
ਇਹ ਮਸ਼ੀਨਾਂ ਸਾਰੀਆਂ ਇੱਥੇ ਹੀ ਆ ਜੀ?
ਹਾਂਜੀ, ਹਾਂਜੀ, ਬੱਚੇ ਇੱਥੇ ਪ੍ਰੈਕਟੀਕਲੀ ਸਾਰਾ ਕੰਮ ਕਰਦੇ ਹੈ। ਸਾਡੇ time to time fashion shows ਵੀ ਹੁੰਦੇ ਰਹਿੰਦੇ ਹੈਗੇ ਹੈ ਤੇ ਉਹਨਾਂ ਦੇ ਵਿੱਚ ਜਿਹੜਾ ਬੱਚਿਆਂ ਨੇ ਇੱਥੇ ਬਣਾਇਆ ਹੁੰਦਾ, ਜਿਹੜਾ ਪ੍ਰੈਕਟੀਕਲ ਉਹਨਾਂ ਨੇ ਨੌਲੇਜ ਗੇਨ ਕੀਤੀ ਹੁੰਦੀ ਹੈ, ਉਹ ਫੈਸ਼ਨ ਸ਼ੋਜ਼ 'ਚ ਅਸੀਂ ਉਹ ਸਾਰਾ ਦਿਖਾਉਂਦੇ ਹੁੰਦੇ ਹਾਂ।
ਮੈਮ, ਕਿੰਨੇ ਚਿਰ ਦਾ ਕੋਰਸ ਹੈ ਜੀ ਇਹ?
ਸਰ, ਇਹ 1 ਈਅਰ ਦਾ ਕੋਰਸ ਹੈਗਾ, 1 ਈਅਰ ਦਾ, 2 ਈਅਰ ਦਾ, 3 ਈਅਰ ਦਾ, ਸਾਰੇ ਡਿਪੈਂਡ ਕਰਦੇ ਨੇ। ਡਿਪਲੋਮਾ ਕੋਰਸਿਸ ਤੋਂ ਲੈ ਕੇ ਡਿਗਰੀ ਕੋਰਸਿਸ ਤੱਕ ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੈਗਾ।
ਠੀਕ ਹੈ।
ਹਾਂਜੀ, ਹਾਂਜੀ।
ਆਓ ਅੱਗੇ ਚੱਲਦੇ ਹਾਂ ਜੀ।
ਹਾਂਜੀ, ਹੁਣ ਅਸੀਂ ਤੁਹਾਨੂੰ ਆਪਣੇ ਰਾਮਗੜ੍ਹੀਆ Institute of Management and Advanced Studies 'ਚ ਲੈ ਕੇ ਆਏ ਹਾਂ, ਜਿੱਥੇ ਸਾਡੇ ਹੋਟਲ ਮੈਨੇਜਮੈਂਟ ਦੇ ਮਾਸਟਰਸ ਕੋਰਸਿਸ ਤੇ ਬੈਚਲਰ ਕੋਰਸਿਸ ਅਵੇਲੇਬਲ ਹੈਗੇ ਆ। ਆ ਜਾਈਏ। ਕਿਚਨ ਮੈਨੇਜਮੈਂਟ ਦੀ ਕਿਚਨ ਹੈਗੀ ਹੈ, ਜਿੱਥੋਂ ਬੱਚੇ ਸਾਡੇ ਪ੍ਰੈਕਟੀਕਲ ਨੌਲੇਜ ਗੇਨ ਕਰਦੇ ਹੈਗੇ। ਤੇ ਇਹ ਸਾਡਾ ਰੈਸਟੋਰੈਂਟ ਹੈਗਾ। ਦੋਨੋਂ ਖੋਲ, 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 ਦੂਸਰਾ ਵੀ ਖੋਲਣਾ। ਆ ਜਾਈਏ please. This is the restaurant ਔਰ ਇਹ ਸਾਡਾ ਬਾਰ ਕਾਊਂਟਰ ਹੈਗਾ। ਇਸ ਰੈਸਟੋਰੈਂਟ 'ਚ ਡਿਫਰੈਂਟ ਡਿਸ਼ਿਜ਼ ਬਣਾ ਕੇ ਬੱਚੇ ਪ੍ਰੈਜ਼ੈਂਟ ਕਰਦੇ ਹੈਗੇ ਤੇ ਸਾਡੇ ਕਈ ਬੱਚੇ ਹਯਾਤ ਇੰਟਰਨੈਸ਼ਨਲ ਹੋਟਲਸ ਦੀ ਚੇਨ ਦੇ ਵਿੱਚ ਪਾਰਟ ਬਣੇ ਹੋਏ ਉਹਨਾਂ ਦਾ।
ਇਹ ਜਿਹੜਾ ਹੋਟਲ ਤੁਸੀਂ ਬਣਾਇਆ,
ਹਾਂਜੀ।
ਇਹ ਮਤਲਬ ਜਿੱਦਾਂ ਬੱਚਿਆਂ ਦੀ ਪੇ ਕਰਦੇ ਆ ਜਾਂ ਮਤਲਬ ਫ੍ਰੀ ਆ ਬਸ?
ਨਹੀਂ, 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 ਇਹ ਉਹਨਾਂ ਦੀ ਟ੍ਰੇਨਿੰਗ ਇੱਥੇ ਹੀ ਹੁੰਦੀ ਹੈ। ਪ੍ਰੈਕਟੀਕਲ ਨੌਲੇਜ, ਜਿੱਦਾਂ ਆਪਾਂ ਲੈਬਸ ਬਣਾਉਂਦੇ ਆ ਨਾ, ਇਹ ਲੈਬ ਦੇ ਵਾਂਗੂ ਕਹਿ ਸਕਦੇ ਹਾਂ ਆਪਾਂ।
ਮਤਲਬ ਇੱਥੇ ਰਹਿਣਾ ਤਾਂ ਇੱਥੇ ਹੀ ਖਾਣਾ।
ਹਾਂ।
ਪੰਜਾਬੀ 'ਚ?
ਪੰਜਾਬੀ 'ਚ, ਯੈਸ। ਉਹਨਾਂ ਨੇ ਬਣਾਉਣਾ ਤੇ ਆਪਣੇ ਜਿਹੜੇ ਉਹਨਾਂ ਦੇ HODs ਹੈ, ਹੈੱਡ ਆਫ ਡਿਪਾਰਟਮੈਂਟਸ ਹੈ, ਉਹ ਟੇਸਟ ਕਰਦੇ ਆ ਇੱਥੇ ਬਹਿ ਕੇ, ਉਹਦੇ ਬੇਸਿਸ ਤੇ ਉਹਨਾਂ ਨੂੰ ਮਾਰਕਸ ਪ੍ਰੋਵਾਈਡ ਕੀਤੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਅੱਗੇ ਚਲੋ ਜੀ।
ਆ ਜਾਓ।
ਹਾਂਜੀ।
ਮੈਡਮ ਜੀ, ਇਹ ਹਾਲ ਬਣਾਇਆ।
ਹਾਂਜੀ।
ਇਹ ਮਤਲਬ ਕਿਸ ਚੀਜ਼ ਵਾਸਤੇ ਹੈ ਜੀ ਇਹ?
ਇਹ ਕਲਾਸਰੂਮਸ ਹੈਗੇ ਆ ਤੇ ਸੈਮੀਨਾਰਸ ਵਗੈਰਾ ਬੱਚੇ ਦਿੰਦੇ ਹੈਗੇ।
ਸੈਮੀਨਾਰ
ਹਾਂਜੀ, ਕਲਾਸਰੂਮਸ ਹੈਗੇ ਆ, ਪ੍ਰੋਜੈਕਟਰਸ ਲੱਗੇ ਹੋਏ ਆ ਇੱਥੇ ਆਪਣੇ।
ਅੱਛਾ, ਪ੍ਰੋਜੈਕਟਰ ਇੱਥੇ ਲੱਗ ਸਕਦਾ?
ਹਾਂਜੀ, ਇੱਥੇ ਪ੍ਰੋਜੈਕਟਰ ਆ ਲੱਗਿਆ ਹੋਇਆ ਉੱਪਰ।
ਓਕੇ।
ਹਾਂਜੀ, ਪ੍ਰੋਜੈਕਟਰ ਲੱਗਿਆ ਹੋਇਆ ਤਾਂ ਬੱਚੇ ਸੈਮੀਨਾਰਸ ਵਗੈਰਾ ਆਪਣੇ ਸਾਰੇ ਇੱਥੇ ਦਿੰਦੇ ਹੈਗੇ। ਪ੍ਰੈਜੈਂਟੇਸ਼ਨਸ ਹੋ ਗਈਆਂ MBA ਦੇ ਸਟੂਡੈਂਟਸ ਦੀਆਂ ਜਾਂ BTech ਦੇ ਸਟੂਡੈਂਟਸ ਦੀਆਂ, ਆਫਟਰ ਉਹਨਾਂ ਦੀ ਟ੍ਰੇਨਿੰਗ ਪ੍ਰੈਜੈਂਟੇਸ਼ਨਸ ਹੁੰਦੀਆਂ, ਤਾਂ ਉਹ ਸਾਰੀ ਇੱਥੇ ਬੱਚੇ ਦਿੰਦੇ ਹੈਗੇ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਆਪਣੀ ਇੰਜੀਨੀਅਰਿੰਗ ਮਕੈਨੀਕਲ ਦੀ ਤੇ ਸਿਵਲ ਦੀ ਲੈਬਸ ਦਿਖਾਵਾਂਗੇ। ਇਹ ਮਸ਼ੀਨ ਡਿਜ਼ਾਈਨਿੰਗ ਲੈਬ ਹੈਗੀ ਹੈ ਸਾਡੀ, ਜਿੱਥੇ ਅਸੀਂ ਬੱਚੇ ਸਾਰੇ ਪ੍ਰੈਕਟੀਕਲ ਕੰਮ ਕਰਦੇ ਹੈਗੇ ਆ।
ਵਾਹ ਜੀ। ਅੱਛਾ, ਇਹ ਜਿਹੜੀ ਆ ਜੀ, ਇਹ ਜਿਹੜੀ ਮਸ਼ੀਨਾਂ, ਇਹ ਕਿਸ ਕਿਸ ਕੰਮ ਆਉਂਦੀਆਂ ਜੀ ਇਹ?
ਇਹ ਕੰਪਰੈਸਰ ਟੈਸਟਿੰਗ ਮਸ਼ੀਨਸ ਹੈਗੀਆਂ ਸਾਡੇ ਕੋਲ ਇੱਥੇ। ਇਹਨਾਂ ਦੇ ਉੱਤੇ ਕੰਮ ਕਰਦੇ ਆ ਪ੍ਰੈਕਟੀਕਲ ਨੌਲੇਜ ਗੇਨ ਕਰਨ ਲਈ ਕਿ ਕਿੱਦਾਂ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਐਨਵਾਇਰਮੈਂਟ ਮਿਲੇਗਾ। ਉਹਦੇ ਲਈ ਅਸੀਂ ਇੱਥੇ ਸੈਟਅਪ ਕੀਤਾ ਹੋਇਆ ਸਾਰਾ, ਤਾਂ ਸਾਰਾ ਪ੍ਰੈਕਟੀਕਲ ਨੌਲੇਜ ਉਹਨਾਂ ਨੂੰ ਇੱਥੋਂ ਹੋ ਜਾਂਦੀ ਹੈਗੀ ਹੈ ਕਿ ਜੇ ਉਹ ਇੰਡਸਟਰੀ 'ਚ ਜਾ ਕੇ ਜੌਬ ਕਰਨ, ਉਹਨਾਂ ਨੂੰ ਪਤਾ ਚੱਲੇਗਾ ਕਿ ਕਿੱਦਾਂ, ਕਿਹੜੇ ਕਿਹੜੇ ਐਨਵਾਇਰਮੈਂਟ 'ਚ ਜੌਬ ਕਰ ਸਕਦੇ, ਕਿਹੜੀ ਕਿਹੜੀ ਮਸ਼ੀਨ ਟੂਲਸ ਉੱਥੇ ਯੂਜ਼ ਹੁੰਦੀਆਂ ਹੈਗੀਆਂ। ਐਂਡ ਮਟੀਰੀਅਲ ਲੈਬ ਹੈਗੀ ਹੈ, ਜਿਹਦੇ ਵਿੱਚ ਕੰਸਟਰਕਸ਼ਨ ਤੋਂ ਰਿਲੇਟਡ ਸਾਰੇ ਟੂਲਸ, ਸਪੈਸੀਫਿਕ ਗ੍ਰੈਵਿਟੀ ਟੂਲ ਆਪਾਂ ਕਹਿ ਸਕਦੇ ਹਾਂ, ਉਹ ਪਿਆ ਹੈਗਾ ਇੱਥੇ। ਕੰਪਰੈਸ਼ਰ ਟੈਸਟਿੰਗ ਮਸ਼ੀਨਸ ਪਈਆਂ ਹੈਗੀਆਂ ਸਾਡੇ ਕੋਲ। ਡਿਫਰੈਂਟ ਡਿਫਰੈਂਟ ਟੂਲਸ ਤੁਸੀਂ ਦੇਖ ਸਕਦੇ ਹੋ।
ਠੀਕ ਆ ਜੀ।
ਮੈਜ਼ਰਮੈਂਟ ਤੇ ਫਲੂਇਡ ਮਸ਼ੀਨਰੀ ਲੈਬ ਹੈਗੀ ਹੈ, ਜਿਹਦੇ ਡਿਫਰੈਂਟ ਪੰਪ ਟੈਸਟ ਕਰਨ ਵਾਸਤੇ ਸਾਡੇ ਇਕਵਿਪਮੈਂਟਸ ਪਏ ਹੈਗੇ। ਆਪ ਤੁਸੀਂ ਦੇਖ ਸਕਦੇ ਹੋ, ਸਾਰੇ ਵਰਕਿੰਗ ਕੰਡੀਸ਼ਨ 'ਚ ਹੈਗੇ ਹੈ। ਟਰਬਾਈਨ ਟੈਸਟਿੰਗ ਆਹ ਹੈਗਾ ਸਾਡਾ ਇੱਕ ਇੰਸਟਰੂਮੈਂਟ।
ਸਰ, ਸਾਡੇ ਇੱਥੇ ਸਟੂਡੈਂਟ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਸੀਂ ਬੁੱਕਸ ਤੱਕ ਸੀਮਤ ਨਹੀਂ ਰੱਖਦੇ। ਅਸੀਂ ਇੱਥੇ ਨਾਲ ਸਾਰੇ ਸਟੂਡੈਂਟਸ ਨੂੰ ਪ੍ਰੈਕਟੀਕਲ ਨੌਲੇਜ ਜ਼ਰੂਰ ਗੇਨ ਕਰਦੇ ਹਾਂ ਕਿ ਸਟੂਡੈਂਟ ਸਾਡੇ ਇੱਥੇ ਆ ਕੇ ਕਿ ਪ੍ਰੈਕਟੀਕਲ ਨੌਲੇਜ ਜ਼ਰੂਰ ਲੈ ਕੇ ਜਾਣ, ਕਿਉਂਕਿ ਉਹਨਾਂ ਨੇ ਅੱਗੇ ਜਾ ਕੇ ਇੰਡਸਟਰੀ 'ਚ ਕੰਮ ਕਰਨਾ ਹੁੰਦਾ, ਕਿ ਮਸ਼ੀਨਸ ਤੇ ਕੰਮ ਕਰਦੇ ਆ, ਠੀਕ ਹੈ, ਸਿਵਲ ਦਾ ਕੰਸਟਰਕਸ਼ਨ ਤੇ ਕੰਮ ਕਰਦੇ ਆ। ਅਸੀਂ ਸਾਰੇ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਜ਼ਰੂਰ ਦਿੰਦੇ ਆ ਕਿ ਬੱਚਾ ਸਾਡਾ ਅੱਗੇ ਜਾ ਕੇ ਕੁਝ ਬਣੇ, ਅੱਛਾ ਇੰਜੀਨੀਅਰ ਬਣੇ।
ਸਾਡੇ ਭਾਰਤੀ ਮੈਮ ਵੀ ਬਹੁਤ ਸੋਹਣਾ ਦੱਸ ਰਹੇ ਆ ਬਈ ਜਿੱਦਾਂ ਜਿੱਦਾਂ ਵੀ ਮਸ਼ੀਨਾਂ ਆ ਰਹੀਆਂ, ਕੋਈ ਨਿਗਾਹ ਜਿੱਥੇ ਲੈਬ ਆ, ਕੋਈ ਹੋਟਲ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਅੱਗੇ ਚੱਲਦੇ ਹਾਂ।
ਤੇ ਅੱਗੇ ਚੱਲੀਏ ਜੀ? ਹਾਂਜੀ, ਪਹਿਲਾਂ ਤਾਂ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਰਾਮਗੜ੍ਹੀਆ ਕਾਲਜ ਦੇ ਵਿੱਚ ਮੌਜੂਦ ਸੀਗੇ, ਜਿਹੜੇ ਸਾਨੂੰ ਕਈ ਅਦਾਰੇ ਦੇਖਣ ਨੂੰ ਮਿਲੇ ਆ ਤੇ ਸਾਡੇ ਨਾਲ ਜਿਹੜੇ ਮਨਪ੍ਰੀਤ ਮੈਡਮ ਜੀ, ਤੇ ਸਾਡੇ ਨਾਲ ਭਾਰਤੀ ਮੈਮ, ਇਹਨਾਂ ਨੇ ਸਾਨੂੰ ਕੱਲੀ ਕੱਲੀ ਲੈਬ ਦਿਖਾ ਲਈ ਆ ਜੀ। ਤੇ ਉਹ ਜਿੰਨੀਆਂ ਵੀ ਲੈਬਾਂ ਦਿਖਾ ਲਈਆਂ, ਅਸੀਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਾਂਗੇ, ਦੇਖੋ ਕਿੰਨਾ ਇਹਨਾਂ ਨੇ ਸੁਵਿਧਾ ਲਿਆਂਦੀ ਹੋਆ। ਮੇਰਾ ਖਿਆਲ ਵੀ ਇੰਨੀ ਸੁਵਿਧਾ ਕਿਤੇ ਤੁਹਾਨੂੰ ਮਿਲ ਨਹੀਂ ਸਕਦੀ ਜਿੰਨੀ ਫਗਵਾੜੇ 'ਚ ਇਹਨਾਂ ਦੇ ਕੋਲ ਆ। ਇਹਨਾਂ ਨੇ ਕੱਲੇ ਕੱਲੀ ਸਾਨੂੰ ਲੈਬ ਦਿਖਾ ਲਈ ਆ, ਤੁਸੀਂ ਦੇਖ ਸਕਦੇ ਆ ਇਹ ਲੈਬਾਂ। ਤੇ ਜੋ ਤੁਹਾਨੂੰ ਵੀਡੀਓ ਰਾਹੀਂ ਮੈਂਸ਼ਨ ਕਰਾਂਗੇ, ਤੁਸੀਂ ਦੇਖੋ ਔਰ ਇਹਨਾਂ ਨਾਲ ਸੰਪਰਕ ਕਰੋ। ਔਰ ਜਿਹੜੇ ਸਾਡੇ ਭਾਰਤੀ ਮੈਮ ਆ ਤੇ ਉਹਨਾਂ ਦਾ ਧੰਨਵਾਦ ਕਰੀਏ ਜੀ, ਸਾਡਾ ਤੁਸੀਂ ਸਾਥ ਦਿੱਤਾ।
ਹਾਂਜੀ, ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
Thank you so much.
ਤੇ ਮਨਪ੍ਰੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਹਨਾ। ਬਹੁਤ ਹੀ ਵਧੀਆ ਤੁਸੀਂ ਸਾਨੂੰ ਗਾਈਡ ਕੀਤਾ ਤੇ ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ।
Thank you so much. Thank you, thank you so much, thank you.
ਤੁਸੀਂ ਦੇਖ ਰਹੇ ਸੀ Doaba news 24 Gurmukh Singh ਦੇ ਨਾਲ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24।